ਸਤਿ ਸ਼੍ਰੀ ਅਕਾਲ ਵੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ Bhullar Motors Sangrur ਤੇ। ਤੇ ਬੜੀ ਸੋਹਣੀ ਕਾਰ ਦੇ ਨਾਲ ਤੁਹਾਡੇ ਰੂਬਰੂ ਹੋ ਰਹੇ ਹਾਂ ਜੀ। ਤੁਹਾਡੇ ਪਿਆਰ ਸਦਕਾ, ਸਤਿਕਾਰ ਸਦਕਾ ਬਹੁਤ ਸੋਹਣੀਆਂ ਸੋਹਣੀਆਂ ਗੱਡੀਆਂ ਆ ਰਹੀਆਂ ਆਪਣੇ ਕੋਲੇ। ਇਹ ਬਲੀਨੋ ਆਈ ਹੈ ਜੀ, ਦੋ ਹਜ਼ਾਰ ਇੱਕੀ ਮਾਡਲ ਬਲੀਨੋ ਪੈਟਰੋਲ, ਦੋ ਹਜ਼ਾਰ ਇੱਕੀ ਮਾਡਲ ਹੈ ਜੀ। ਸਿਰਫ ਅਠਾਰਾਂ ਹਜ਼ਾਰ ਕਿਲੋਮੀਟਰ ਚੱਲੀ ਹੈ ਜੀ ਕਾਰ। ਹਾਂਜੀ ਦੋਸਤੋ, ਅਠਾਰਾਂ ਹਜ਼ਾਰ ਕਿਲੋਮੀਟਰ ਚੱਲੀ, ਦੋ ਹਜ਼ਾਰ ਇੱਕੀ model Baleno petrol, A to Z sorry original paint ਦੀ ਹੈ ਜੀ। ਸਿਰਫ ਅਠਾਰਾਂ ਹਜ਼ਾਰ ਚੱਲੀ ਹੈ ਜੀ। ਦੋਨੋਂ ਚਾਬੀਆਂ ਨੇ, ਅੰਦਰੋਂ ਵੀ ਤੁਹਾਨੂੰ ਦਿਖਾਵਾਂਗੇ। ਨਾਲ ਦੇ ਟਾਇਰ ਨੇ ਜੀ। ਕੰਮ ਖਰਚਾ ਤਾਂ ਹੋਣਾ ਹੀ ਕੀ ਹੈ ਜੀ ਇਹਦੇ ਵਿੱਚ, ਨਵਿਆਂ ਵਰਗੀ ਕਾਰ ਹੈ। ਸਟਿੱਪਣੀ ਅਨਯੂਜ਼ਡ ਹੈ। ਤੁਹਾਨੂੰ ਇੱਕ ਸਾਈਡ ਤੋਂ ਚੱਲ ਕੇ ਸਾਰਾ ਕੁਝ ਦਿਖਾਵਾਂਗੇ ਗੱਡੀ ਦਾ। ਬਰੀਕੀ ਦੇ ਵਿੱਚ ਵੀ ਦੇਖੋ ਜੀ, ਲਫਾਫੇ ਵੀ ਨਹੀਂ ਉਤਰੇ, ਸਟਿੱਪਣੀ ਨਵੀਂ ਸਟਿੱਪਣੀ ਪਈ ਹੈ। ਸਿਰਫ ਆਰਮ ਰੈਸਟ ਕੰਪਨੀ ਵੱਲੋਂ ਜਿਹੜਾ ਆਇਆ ਉਵੇਂ ਹੀ ਪਿਆ। ਲਓ ਜੀ ਦੋਸਤੋ, ਸਿਰਫ ਅਠਾਰਾਂ ਹਜ਼ਾਰ ਚੱਲੀ ਹੋਈ ਬਲੀਨੋ ਹੈ ਜੀ, ਸਿਰਫ ਅਠਾਰਾਂ ਹਜ਼ਾਰ ਚੱਲੀ ਹੋਈ ਹੈ। ਐਂਡਰੋਇਡ ਪਲੇਅਰ ਲੱਗਿਆ ਹੋਇਆ ਜੀ ਤੇ ਬਿਲਕੁਲ ਨਵੀਂ ਨਕੋਰ ਕਾਰ ਹੈ। ਪੈਟਰੋਲ ਦੀ ਗੱਡੀ ਹੈ ਜੀ, ਦੋ ਹਜ਼ਾਰ ਇੱਕੀ ਮਾਡਲ ਹੈ। ਪੰਜ ਲੱਖ ਪਚਾਸੀ ਹਜ਼ਾਰ ਰੁਪਿਆ ਡਿਮਾਂਡ ਹੈ ਜੀ, ਕਮਿਸ਼ਨ ਬੇਸ ਤੇ ਡੀਲ ਰਹੂਗੀ। ਦੇਖੋ ਜੀ, ਬਿਲਕੁਲ ਹੀ ਨਵੀਂ ਨਕੋਰ ਗੱਡੀ। ਜੇ ਕੋਈ ਵੀਰ ਅੱਜ ਏਜੰਸੀ ਚੋਂ ਨਵੀਂ ਕਾਰ ਕਢਾਉਣ ਵਾਸਤੇ ਪਲਾਨ ਕਰ ਰਿਹਾ ਹੈ ਤਾਂ ਇੱਕ ਵਾਰ ਤੁਸੀਂ ਜ਼ਰੂਰ ਇਹਦੀ ਟੈਸਟ ਡਰਾਈਵ ਲੈ ਕੇ ਜਾਓ ਦੋਸਤੋ। ਬਿਲਕੁਲ ਨਵੀਂ ਨਕੋਰ ਬਲੀਨੋ ਪੈਟਰੋਲ ਦੋ ਹਜ਼ਾਰ ਇੱਕੀ, ਨਾਲ ਦੇ ਟਾਇਰਾਂ 'ਚ ਸਟਿੱਪਣੀ ਅਨਯੂਜ਼ਡ, ਐਂਡਰੋਇਡ ਪਲੇਅਰ ਲੱਗਿਆ ਹੋਇਆ ਜੀ, ਦੋਨੋਂ ਚਾਬੀਆਂ, ਨਾਲ ਦੇ ਟਾਇਰਾਂ ਦੇ ਵਿੱਚ, ਦੋ ਹਜ਼ਾਰ ਇੱਕੀ ਮਾਡਲ ਪੈਟਰੋਲ ਬਲੀਨੋ, ਬਿਲਕੁਲ ਨਵੀਂ ਨਕੋਰ ਗੱਡੀ। ਪੰਜ ਲੱਖ ਪਚਾਸੀ ਹਜ਼ਾਰ ਰੁਪਿਆ ਡਿਮਾਂਡ ਕਰਦੇ ਨੇ ਜੀ ਬੰਦੇ, ਪੰਜ ਲੱਖ ਪਚਾਸੀ ਹਜ਼ਾਰ ਰੁਪਿਆ ਡਿਮਾਂਡ ਹੈ ਜੀ। ਡਬਲ ਏਅਰ ਬੈਗ ਵਾਲਾ ਇਹ ਮਾਡਲ ਆ ਗਿਆ ਪੈਟਰੋਲ ਦੇ ਵਿੱਚ, ਬਿਲਕੁਲ ਨਵੀਂ ਗੱਡੀ, ਪੰਜ ਪਚਾਸੀ ਡਿਮਾਂਡ ਹੈ ਜੀ। ਔਨ ਟੇਬਲ ਬੈਠ ਕੇ ਨੈਗੋਸ਼ੀਏਟ ਹੋ ਜੂਗੀ, ਮਾਨ ਤਾਨ ਜ਼ਰੂਰ ਹੋਊਗਾ, ਕਮਿਸ਼ਨ ਬੇਸ ਤੇ ਡੀਲ ਰਹੂਗੀ। ਜਿਹੜੇ ਵੀਰ ਨੇ ਨਵੀਂ ਕਾਰ ਲੈਣ ਬਾਰੇ ਸੋਚ ਰਹੇ ਨੇ, ਜ਼ਰੂਰ ਕੰਟੈਕਟ ਕਰੋ ਇੱਕ ਵਾਰ। ਇੱਕ ਬਾਈ ਮਾਡਲ ਕਾਰ ਵੀ ਖੜੀ ਆ ਉਰੇ, ਦਸ ਹਜ਼ਾਰ ਕਿਲੋਮੀਟਰ ਚੱਲੀ ਹੋਈ, ਤੁਹਾਨੂੰ ਉਹ ਵੀ ਨਜ਼ਰ ਮਰਵਾਵਾਂਗੇ। ਉਹ ਵਾਈਟ ਕਲਰ ਦੀ ਹੈ, ਉਹਦਾ ਰੇਟ ਸੱਤ ਲੱਖ ਤੇ ਪੱਚੀ ਹਜ਼ਾਰ ਰੁਪਈਆ, ਇਹਦਾ ਰੇਟ ਪੰਜ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਜੀ। ਬਲੀਨੋ ਪੈਟਰੋਲ ਦੋ ਹਜ਼ਾਰ ਇੱਕੀ, ਅਠਾਰਾਂ ਹਜ਼ਾਰ ਚੱਲੀ ਹੋਈ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਅਗਲੀ ਕਾਰ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ। ਜਿਉਂਦੇ ਵਸਦੇ ਰਹੋ, ਤੰਦਰੁਸਤ ਰਹੋ, ਖੁਸ਼ੀਆਂ ਮਾਣੋ। Thank you ਦੋਸਤੋ, ਜਿਹੜੇ ਵੀਡੀਓ ਨੂੰ ਸ਼ੇਅਰ ਕਰਦੇ ਹੋ, ਬਹੁਤ ਧੰਨਵਾਦ ਤੁਹਾਡਾ। Thank you.